ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ ਵਾ, ਇੱਕ ਬਿਲਕੁਲ ਤਾਜੀ ਸੂਈ ਆ ਤੇ ਇੱਕ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਬਾਈ ਨੀਟੇ ਹੁਣਾਂ ਕੋਲ ਤੇ ਆਜੋ ਕਰਦੇ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ, ਕਰੋ।
ਇੱਕ ਗੱਭਣ ਤੋਂ ਕਰ ਲਈਏ?
ਹਾਂਜੀ।
ਦੱਸਿਓ ਇਹਦੇ ਬਾਰੇ।
ਇਹ ਵੀਰ ਜੀ ਪੈ- ਪਲੂਣ ਝੋਟੀ ਪਹਿਲਣ।
ਅੱਛਾ ਜੀ।
ਚਾਰ ਦੰਦ ਆ ਮੂੰਹ।
ਠੀਕ ਹੈ ਜੀ।
ਬਾਕੀ ਵੇਖ ਲਓ ਤੁਸੀਂ ਆਪ ਹੀ, ਸਿੰਗ ਸੁੰਗ ਕਿੱਦਾਂ ਦਾ ਲੱਗਾ ਝੋਟੀ ਨੂੰ।
ਹਾਂਜੀ, ਸਿੰਗ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਐਨ, ਮੇਰੇ ਉਂਗਲ ਨਹੀਂ ਲੰਘ ਦੇਣੀ ਵਿੱਚ ਹਨਾ।
ਹੈਂ ਹਾਂ, ਥੱਲਿਓਂ ਵੀ ਸਫਾਈਆਂ ਵੇਖੋ ਝੋਟੀ ਦੀਆਂ।
ਹਾਂਜੀ ਹਾਂਜੀ ਭਾਜੀ, ਚੈੱਕ ਕਰ ਸਕਦੇ ਤੁਸੀਂ।
ਲੋਲੀ ਬੋਲੀ ਝੋਟੀ ਬਣਨੀ ਬੜੀ ਆ, ਵੱਡੀਆਂ ਬੜੀਆਂ ਚ ਨਹੀਂ ਬਣਨੀ।
ਠੀਕ ਹੈ ਠੀਕ ਹੈ ਜੀ। ਬਾਕੀ ਅਡਰ ਕੁਆਲਿਟੀ ਉਨੀ ਅੱਗੇ ਨੂੰ ਕਰ ਲੈਣੀ ਤੇ ਉਨੀ ਗਾਂਹ ਵੀ ਲੈ ਜਾਣੀ ਇਹਨੇ।
ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਠੀਕ ਹੈ ਜੀ। ਲਓ ਬਾਈ, ਅੱਜ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਲੈ ਜਾ ਬੱਚੋ।
ਪਿਓਰ ਜੈਡ ਬਲੈਕ ਦੇ ਵਿੱਚ ਆ ਗਈ ਜੇ ਤੇ ਅਡਰ ਕੁਆਲਿਟੀ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ।
ਝੋਟੀ ਗਾਵਾਂ ਵਾਂਗੂ ਬਣਨੀ ਆ।
ਤੇ ਥਣਾਂ ਦਾ ਸਾਈਜ਼ ਕਹਿ ਵੀ ਐਨ ਗਿੱਠ ਗਿੱਠ ਤੇ ਲੱਗਾ ਵਾ, ਬਹੁਤ ਹੀ ਚੰਗਾ ਥਣ ਲੱਗਾ ਇਹਨੂੰ।
ਚਲਾ ਪਰਾਂ ਚੱਲ।
ਲੈ ਵੀਰ ਜੀ, ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਐਨ ਸਿੰਗ ਲੱਗਾ, ਉਂਗਲ ਨਹੀਂ ਲੰਘਦੀ ਮੇਰੇ ਹਿਸਾਬ ਨਾਲ। ਬਹੁਤ ਹੀ ਜ਼ਿਆਦਾ ਫੇਸ ਪਿਆਰਾ ਵਾ, ਐ ਨਿੱਕਾ ਜਿਹਾ ਫੇਸ ਆ। ਤੇ ਬਾਕੀ ਪੁੱਛਦੇ ਆ ਵੀਰ ਨੂੰ ਵੀ ਕਿੰਨਾ ਕੁ ਟਾਈਮ ਅਜੇ ਖੜਦੀ ਆ ਸੂਣ ਤੱਕ। ਕਿੰਨਾ ਕੁ ਟਾਈਮ ਖੜਦੀ ਭਾਈ ਅਜੇ?
ਉਹਨੇ ਵੀਰ ਜੀ ਹਲੇ ਹਫਤਾ ਲੈ ਜਾਣਾ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ, ਝੋਟੀ ਬਣੂ ਬਹੁਤ ਜ਼ਿਆਦੀ।
ਠੀਕ ਹੈ ਜੀ। ਲਓ ਭਾਈ, ਅਜੇ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਵਾ
ਬਾਕੀ ਸ਼ਕੀਨੀ ਵੇਖ ਲਓ ਸਿੰਗ ਸਿਰ ਦੀ ਕਿਦਾਂ ਦੀ ਆ।
ਤੇ ਇਹ ਨਿੱਕੀ ਨਿੱਕੀ ਜਿਹੀ ਸਿੰਗੀ ਲੱਗੀ ਆ, ਇਹ ਥੋੜਾ ਡਰਦੀ ਸਾਡੇ ਕੋਲੋਂ।
ਪਰਾਂ ਜਾਣਾ।
ਤੇ ਚੈੱਕ ਕਰ ਸਕਦਾ ਜੀ, ਢਿੱਲਾ ਢੁੱਲਾ ਕਾਫੀ ਜ਼ਿਆਦਾ ਵਾ, ਸੂਣ ਤੱਕ ਚੰਗਾ ਹਵਾਨਾ ਭਰ ਲੂਗੀ। ਬਾਕੀ ਜਿਹੜੇ ਵੀਰਾਂ ਭਰਾਵਾਂ ਨੂੰ ਪਛਾਣ ਹੈ, ਉਹਨਾਂ ਆਪੇ ਪਛਾਣ ਲੈਣੀ ਆ, ਬਹੁਤ ਹੀ ਜ਼ਿਆਦਾ।
ਇੱਧਰ ਵੇਖ ਲਓ, ਤਾਂ ਕਹਿੰਦੇ ਰੁਪਈਆ ਐਂਦੀ ਰੁਪਈਆ ਲੰਘਾ ਕੇ ਦੱਸੇ ਕੋਈ। ਆ ਵੇਖੋ।
ਠੀਕ ਹੈ ਠੀਕ ਹੈ ਜੀ, ਸਹੀ ਗੱਲ ਹੈ ਜੀ।
ਹੂੰ ਹੈ ਕਿ ਨਹੀਂ ਆ?
ਉਂਗਲ ਹੀ ਮਸਾਂ ਲੰਘਦੀ, ਰੁਪਈਆ ਕਿੱਥੋਂ ਲੰਘਣਾ।
ਬਰੀਕ ਬੜੀ ਕੱਟੀ।
ਹਾਂ, ਨਿੱਕੀ ਨਿੱਕੀ ਸਿੰਗੀ।
ਹਾਂਜੀ,
ਅੱਛਾ ਅੱਛਾ।
ਥਣ ਵੇਖੋ ਕਿੱਡਾ ਪਿਆਰਾ ਲੱਗਾ ਝੋਟੀ ਨੂੰ, ਐ ਕੱਲਾ ਕੱਲਾ ਥਣ ਆ।
ਹਾਂਜੀ ਹਾਂਜੀ, ਥਣ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਤੇ ਜੇ ਢਿੱਲਾਂ ਬਹੁਤ ਹੀ ਜ਼ਿਆਦਾ ਵਾ, ਸੂਲ ਤੱਕ ਹੀ ਇਹਨੇ ਹਵਾਨਾ ਲੈ ਜਾਣਾ ਵਾ, ਤੇ ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਆ। ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਜਿੰਨਾ ਤੁਸੀਂ ਆਂਦੇ ਵੀਰ ਜੀ ਕਰ ਦਿੰਦੇ।
ਨਹੀਂ ਕਰੀਏ ਆਪਾਂ ਜਾਇਜ਼ ਹੀ।
ਨੱਬੇ ਕਰ ਦਈਏ?
ਕਰਦੀ ਮਾਨਦਾਨ।
ਕਰ ਦਿੰਦੇ।
ਦੋ ਹਜ਼ਾਰ ਛੱਡ ਦੀ।
ਪੰਜ ਹੀ ਛੱਡ ਦਈਏ।
ਪਚਾਸੀ।
ਪਚਾਸੀ, ਇੱਕ ਹਜ਼ਾਰ ਹੋਰ ਛੋੜ, ਚੁਰਾਸੀ ਹਜ਼ਾਰ ਦੀ ਹਾਂ ਨਾ ਦੇ।
ਠੀਕ ਹੈ ਠੀਕ ਹੈ। ਲਓ ਭਾਜੀ, ਚੁਰਾਸੀ ਹਜ਼ਾਰ ਦੀ। ਤੇ ਬਾਕੀ ਬਹੁਤ ਹੀ ਜ਼ਿਆਦਾ ਸੋਹਣੀ ਕੱਟੀ ਆ ਨੇ, ਚਾਰ ਦੰਦ ਆ ਮੂੰਹ। ਤੇ ਆਜੋ ਹੁਣ ਦੂਜੇ ਨੰਬਰ ਤੇ ਤੁਹਾਨੂੰ ਦਿਖਾਉਂਦੇ ਆ। ਬਿਲਕੁਲ ਤਾਜੀ ਸੂਈ ਹੈ ਇਹ। ਚੈੱਕ ਕਰੋ, ਲੇਵਾ ਬਹੁਤ ਹੀ ਜ਼ਿਆਦਾ ਪਿਆਰਾ ਵਾ।
ਦੱਸੋ ਬਾਈ ਇਹਦੇ ਬਾਰੇ।
ਇਹ ਦੂਜਾ ਸੂਆ ਵੀਰ ਜੀ ਸੂਈ ਆ, ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ। ਅੱਛਾ ਜੀ।
ਹਾਂਜੀ, ਦੁੱਧ ਇਹਦੇ ਕੋਲ ਤੇਰਾਂ ਕਿਲੋ ਤਿਆਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਤੇਰਾਂ ਲੀਟਰ ਵਾਲੀ ਚੰਗੀ ਝੋਟੀ ਆ ਤੇ ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਇਹਦੀ ਵੀ ਸ਼ਾਨਦਾਰ, ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ।
ਹਾਂਜੀ।
ਉਨੀ ਅੱਗੇ ਨੂੰ ਬਣੀ ਹੈ ਤੇ ਉਨੀ ਪਿੱਛੇ ਨੂੰ ਬਣੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਵਾ। ਤੇ ਆਜੋ ਹੁਣ ਇਹ ਵੀ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ।
ਆ ਵੇਖ ਲਓ, ਗਾਵਾਂ ਵਾਂਗੂ ਬਣੀ ਝੋਟੀ।
ਠੀਕ ਹੈ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਇੱਕ ਰੰਗ ਕਾਲੀ ਆ ਗਈ ਇਹ ਵੀ। ਤੇ ਪੂਛ ਤੇ ਹੈਗੇ ਆ ਵਾਲ ਥੋੜੇ ਜਿਹੇ ਚਿੱਟੇ, ਤੇ ਚੈੱਕ ਕਰ ਸਕਦੇ ਆ, ਐਨ ਐਚ ਐਫ ਗਾਵਾਂ ਵਾਂਗੂ ਹਵਾਨਾ ਲਾਇਆ ਇਹਨੇ ਵੀ ਕਰਮ ਵਾਲੀ ਨੇ, ਬਹੁਤ ਹੀ ਜ਼ਿਆਦਾ ਬਣੀ ਆ ਇਸ ਟਾਈਮ। ਤੇ ਜਿਹੜਾ ਇਸ ਟਾਈਮ ਮੌਕੇ ਤੇ ਦੁੱਧ ਹਾਜ਼ਰ ਤੇਰਾਂ ਲੀਟਰ ਬਿਲਕੁਲ ਕੰਡੇ ਵਾਲਾ ਠੰਡਾ ਕਰਕੇ, ਐਨ ਜੈਡ ਬਲੈਕ ਦੇ ਵਿੱਚ ਆ ਗਈ ਆ। ਤੇ ਜਵਾਕ ਹੀ ਜੇ ਭਲਾ ਪਿੱਛੇ ਕੱਟੀ?
ਇਹ ਕੱਟੀ ਜੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਬਾਈ ਜੀ ਪਿੱਛੇ ਵੀ, ਤੁਹਾਨੂੰ ਡਬਲ ਫਾਇਦਾ ਜੇ ਇਹਦਾ। ਤੇ ਜਿਹੜਾ ਵੀਰ ਭਰਾ ਸਾਂਭ ਕਰ ਲੂਗਾ ਤੇ ਸਾਲ ਡੇਢ ਸਾਲ ਤੱਕ ਉਹਨੇ ਨਾਲ ਰਲ ਜਾਣਾ ਇਹਦੇ। ਕਿੰਨਾ ਕੁ ਦੁੱਧ ਚਵਾਈ ਜਾਊ ਭਾਜੀ?
ਦੁੱਧ ਵੀਰ ਜੀ ਨੇ ਪੰਦਰਾਂ ਕਿਲੋ ਮੈਂ ਦੇ ਦੇਣਾ, ਹੁਣ ਤੇਰਾਂ ਕਿਲੋ ਹੁਣ ਭਾਵੇਂ ਜਿੰਨੇ ਡੰਗ ਮਰਜ਼ੀ ਚੋਲੇ ਕੋਈ।
ਠੀਕ ਹੈ, ਠੀਕ ਹੈ। ਲਓ ਬਾਈ ਤੇਰਾਂ।
ਹਾਂਜੀ, ਤੇ ਮਗਰ ਕੱਟੀ ਜੇ ਉਹ ਜੇ।
ਠੀਕ ਹੈ, ਠੀਕ ਹੈ ਜੀ।
ਹਾਂ,
ਫੀਮੇਲ ਕਾਫ ਆ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਆਹ ਵਾਲਾ। ਚੌਦਾਂ ਤੋਂ ਪੰਦਰਾਂ ਦਿਨ ਹੋਏ ਆ ਸੂਈ ਨੂੰ। ਤੇ ਆਹ ਵਾਲਾ ਜਵਾਬ।
ਬਾਕੀ ਚਵਾ ਚੂ ਐਡਾ ਪੋਲਾ ਤੇ ਚੰਗਾ ਵੀ ਗੱਲ ਹੀ ਛੱਡ ਦੋ, ਐ ਰੂੰ ਵਰਗੀ ਪੋਲੀ ਚਵਾਈ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਇਹ ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਫੋਨ ਤੇ ਨਾ ਕਰ ਲਈਏ, ਇਹਦਾ ਨਾ ਕਿਸੇ ਨਾਲ ਚੱਲਣ ਡਈ ਗੱਲ, ਉਹ ਜੇ ਭੈਣ ਭਰਾ ਕਿਸੇ ਤੇ ਫਿੱਟ ਆਊ ਤੇ ਮੇਰੇ ਨਾਲ ਫੋਨ ਤੇ ਗੱਲ ਕਰ ਲੇ।
ਵੇਖ ਲਓ। ਅੱਛਾ ਜੀ, ਠੀਕ ਹੈ। ਲਓ ਭਾਜੀ, ਜੇ ਕਿਸੇ ਵੀਰ ਭਰਾ ਤੇ ਫਿੱਟ ਆਉਂਦੀ ਆ ਤੇ ਪੰਦਰਾਂ ਲੀਟਰ ਆਰਾਮ ਨਾਲ ਦੁੱਧ ਚਵਾਈ ਜਾਣਾ ਇਹਨੇ।
ਹਾਂਜੀ, ਤੇਰਾਂ ਕਿਲੋ ਹੁਣ ਮਿਣ ਕੇ ਦਵਾਂਗੇ ਦੁੱਧ।
ਤੇ ਦੋ ਟਾਈਮ ਭਾਈ ਭਾਵੇਂ ਚਵਾਈ ਕਰਕੇ ਆਪਣੀ ਲੈ ਜਿਓ।
ਹਾਂਜੀ,
ਤੇ ਇਸ ਟਾਈਮ ਜਿਹੜਾ ਬਿਲਕੁਲ ਹਾਜ਼ਰ ਆ ਦੁੱਧ ਤੇਰਾਂ ਲੀਟਰ।
ਜਿੱਦਾਂ ਮਰਜ਼ੀ ਤਸੱਲੀ ਕਰਕੇ ਲੈ ਜੇ। ਵੇਖੋ ਕਿੱਦਾਂ ਲੇਵਾ ਲੂਆ।
ਤੇ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਫਿਰ ਤੋਂ, ਬਹੁਤ ਹੀ ਜ਼ਿਆਦਾ ਸਹੂਲਤ ਕੀ ਬਣੀ ਪਈ ਆ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।